ਨਾਮ ਦੱਸੋ ਮੇਰਾ ਨਾਮ ਹਰਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਜਮੂਰੀ ਕਿਸਾਨ ਸਭਾ ਗੁਰਦਾਸਪੁਰ ਅੱਛਾ ਤੁਸੀਂ ਚੱਲੇ ਹੋ ਕਿਵੇਂ ਦੀ ਤਿਆਰੀਆਂ ਹੈਗੀਆਂ ਕੜੀਆਂ ਤੇ ਆਪਾਂ ਕਰ ਕਰੀਏ ਗੱਲ ਤੇ ਜਿਹੜੀ ਮਹਾਰਤਾਂ ਚਾਰੀਆਂ ਤੁਸੀਂ ਬਸ ਥੋੜੇ ਮਿੰਟਾਂ ਤੱਕ ਦੇਖੋਗੇ ਕਿ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ ਇਹ ਦਿੱਲੀ ਦੀ ਜਿਹੜੀ ਰੈਲੀ ਆ ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਇਹ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਸਿਰਫ ਪੰਜਾਬ ਦਾ ਮਸਲਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ ਇਹ ਸਰਕਾਰ ਦੀ ਜਿਹੜੀ ਆ نیند ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਸਰਕਾਰ ਵੀ ਜਿਹੜੀ ਆ ਇਹ ਬਗਾਏ ਜਾਇਜ਼ ਕਹਿੰਦੀ ਆ لیکن وہ کئی ਕਾਰਨਾ ਕਰਕੇ ਉਹਨਾਂ ਦਾ ਜਿਹੜਾ ਐਲਾਨ ਨਹੀਂ ਕਰਨੀ ਮੰਨ ਨਹੀਂ ਰਹੀ ਤੇ ਉਹ ਜਿਹੜੀਆਂ ਨੇ ਮੰਗਾ ਉਹਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਹੀ ਮੰਨਣੀਆਂ ਪੈਣਗੀਆਂ ਤਿਆਰੀਆਂ ਦਾ ਜਿਹੜਾ ਜੋ ਜਲਾ ਲਿਆ ਉਹ ਆ ਸਟੇਸ਼ਨ ਤੇ ਵੇਖ ਲਓ ਇਹ ਸਾਡਾ ਜਿਹੜਾ ਥੋੜਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਕਿਸਾਨ ਜਿਹੜੇ ਆ ਉਹ ਆ ਰਹੇ ਆ ਬੜਾ ਉਤਸ਼ਾਹ ਆ ਕਿਸਾਨਾਂ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹ ਵੀ ਆ ਕਿ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਤਕਰੀਬਨ ਪਾਉਣੇ 500 ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਲ ਆ ਇਹ ਉਹਦੇ ਵੱਲੋਂ ਸੱਦਾ ਏ ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ ਜਿਹੜਾ ਉਹ ਸਟੰਟ ਕਰ ਰਿਹਾ ਕਿਸਾਨਾਂ ਨੂੰ ਬਦਨਾਮ ਕਰਦਾ ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ ਦੁਕਾਨਦਾਰਾਂ ਨੂੰ ਨਿਖੇੜਨ ਦਾ ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਕਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ ਉਹਨੂੰ ਤੋੜਨ ਦਾ ਯਤਨ ਕਰ ਰਿਹਾ ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ ਜਿੰਨਾਂ ਜਿੰਨਾਂ ਇਲਾਕਿਆਂ 'ਚੋਂ ਆਏ ਆ ਉਹਨਾਂ ਇਲਾਕਿਆਂ 'ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ ਇਹ ਕਿਸਾਨਾਂ ਦੀ ਵਾਧ ਆ ਅਸੀਂ ਕਿਦਾਂ ਸਮਝੋ ਕਿ ਕਿਹੜੀ ਅਸੀਂ ਮੰਗ ਆ ਜਿਹੜੀ ਸਰਕਾਰ ਨੂੰ ਤੁਸੀਂ ਸਮਝੋ ਕਿ ਪਹਿਲ ਦੇ ਆਧਾਰ ਤੇ ਪੂਰੀ ਕਰੀ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ ਐਮਐਸਪੀ ਦੀ ਮੰਗ ਆ ਕਿਉਂਕਿ 23 ਫਸਲਾਂ ਤੇ ਸਰਕਾਰ ਨੇ ਐਮਐਸਪੀ ਜਿਹੜੀ ਆ ਉਹ ਐਲਾਨ ਕੀਤੀ ਆ ਲੇਕਿਨ ਐਲਾਨ ਹੀ ਕੀਤੀ ਆ ਚੁੱਕਦੀ ਕੁਛ ਨਹੀਂ ਉਹ 'ਚ ਦੋ ਫਸਲਾਂ ਜਿਹੜੀਆਂ ਨੇ ਚੁੱਕੀਆਂ ਜਾ ਰਹੀਆਂ ਕਣਕ ਤੇ ਝੋਨਾ ਹੋਰ ਕਿਸੇ ਫਸਲ ਨੂੰ ਜਿਹੜੇ ਉਹ ਨਹੀਂ ਚੁੱਕ ਰਹੀ ਉਹ ਵੀ ਪੰਜਾਬ ਹਰਿਆਣਾ ਤੋਂ ਕੁਝ ਦਿੱਲੀ ਦਾ ਉੱਤਰ ਪ੍ਰਦੇਸ਼ ਦਾ ਏਰੀਆ ਉਤੋਂ ਚੁੱਕ ਰਹੀ ਆ ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਇਸ ਕਰਕੇ ਇਹ ਜਿਹੜੀ ਐਮ ਐਸ ਪੀ ਦੀ ਮੰਗ ਆ ਇਹ ਇੰਨੀ ਜ਼ਰੂਰੀ ਆ ਕਿ ਇਹ ਕਿਸਾਨ ਦੇ ਜੀਵਨ ਤੇ ਮਰਨ ਦਾ ਸਵਾਲ ਹੈ ਕਿਉਂਕਿ ਇਸ ਤੋਂ ਬਿਨਾਂ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਹ ਚੀਜ਼ਾਂ ਦੀ ਖਪਤ ਕਰਦਾ ਉਹ ਵੀ ਲੁੱਟਿਆ ਜਾਂਦਾ ਜਦੋਂ ਫਸਲ ਹੁੰਦੀ ਆ ਉਦੋਂ ਉਹਦਾ ਰੇਟ ਜਿਹੜਾ ਨਗੂਣਾ ਹੁੰਦਾ ਜਦੋਂ ਬਾਜ਼ਾਰ 'ਚ ਵਿਕਦੀ ਆ ਜਿਹਨੂੰ ਕਿਸੇ ਨੂੰ ਫੀਸ ਦੇ ਲਈ ਘਰ ਫੀਸ ਕੇ ਲੈ ਕੇ ਜਾਂਦਾ ਉਦੋਂ ਜਿਹੜੀ 5 ਰੁਪਏ ਦੀ ਜਿਹੜੀ ਚੀਜ਼ ਆ ਉਹ ਉਸਨੂੰ 50 ਰੁਪਏ 100 ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ ਇਸ ਕਰਕੇ ਦੋਹੀ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜਿਹੜਾ ਲੁੱਟਿਆ ਇਹ ਜਿਹੜਾ ਗੈਪ ਆ ਇਹ ਤਾਂ ਹੀ ਘਟਦਾ ਵੀ ਜੇ ਐਮਐਸਪੀ ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਪਿਆਸ ਚੀਜ਼ ਦਾ ਆ ਮੁੱਲ ਨੂੰ ਇਹਨਾਂ ਨੇ ਖਰੀਦਦੀ ਆ ਤੇ ਥੋੜੇ ਵਰਕੇ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਇਹ ਕਹਿ ਸਕਦਾ ਦਬਾਅ ਪਾ ਸਕਦਾ ਵੀ ਤੂੰ ਤਾਂ ਪਈ 20 ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੂੰ 25 ਲਾ ਲਿਆ 30 ਲਾ ਲਾ ਉਹ 100 ਰੁਪਏ ਨਹੀਂ ਲਾ ਸਕਦਾ ਇਸ ਕਰਕੇ ਦੋਨਾਂ ਨੂੰ ਹੀ ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ ਐਮ ਐਸ ਪੀ ਦੇ ਨਾਲ ਜਿਹੜਾ ਉਹ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਉੱਚਾ ਚੁੱਕਿਆ ਜਾਏ ਤੇ ਪਿੰਡ ਦਾ ਮੈਂ ਪ੍ਰਧਾਨ ਹਾਂ ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਛਾਂ ਰਹੀਂ ਜਾਂ ਟ੍ਰੇਨਾਂ ਰਹੀਂ ਆ ਜਾਓ ਜੇ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ ਇਹ ਸਰਕਾਰ ਮੱਦ ਸੋਚਿਆ ਵੀ ਇਹ ਬੱਸਾਂ ਰਾਂ ਹੀ ਨਹੀਂ ਆ ਸਕਦੇ ਟ੍ਰੇਨਾਂ ਦਾ ਹੀ ਨਹੀਂ ਆ ਸਕਦੇ ਅਸੀਂ ਹਰ ਤਰ੍ਹਾਂ ਆ ਸਕਣੀ ਆ ਔਰ ਜਾਵਾਂਗੇ ਜਹਾਨੂੰ ਬੱਸਾਂ ਰਾਂ ਹੀ ਗਿਆ ਤੇ ਬੱਸਾਂ ਰਾਂ ਹੀ ਹੁਣ ਚੱਲੇਆ ਟ੍ਰੇਨਾਂ ਰਾਂ ਨਹੀਂ ਚੱਲੇਆ ਇਹ ਕਰਕੇ ਹੀ ਇਹ ਸਰਕਾਰ ਨੂੰ ਬੇਨਤੀ ਕਰਨੀ ਆ ਕਿ ਢੋਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੇ ਝੋਲੀ ਚ ਸਪਾਲੀਏ ਤੇ ਕੋਈ ਗੱਲ ਨਹੀਂ ਤੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਿਹਨੂੰ ਭੁੱਲਿਆ ਨਹੀਂ ਗਣਦੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੀ ਆ ਵੀ ਉਹਨੂੰ ਮੰਨ ਜਾਣਾ ਚਾਹੀਦਾ ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇ ਦੇਣੇ ਚਾਹੀਦੇ ਕਿਉਂਕਿ ਇਹਨੂੰ ਕਿਸਾਨਾਂ ਨੂੰ ਤੰਗ ਨਾ ਕਰਨੇ ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕੀ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ ਮੈਂ ਕਲਾਨੌਰ ਤੋਂ ਜੀ ਕਿਵੇਂ ਦੇਖਦੇ ਹੋ ਕਿਸਾਨ ਜੀ ਜਿਹੜੀ ਜਾਣਾ ਪਰਦੇ ਤੇ ਜਾਣਾ ਜਾਂ ਦਿੱਲੀ ਜਾਣਾ ਆਪਣੀਆਂ ਮੰਗਾਂ ਲੈ ਕੇ ਕਿੰਨਾ ਕਿ ਤੁਸੀਂ ਸਮਝ ਹਾਂ ਦੇਖੋ ਜੀ ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ ਦੁਖੀ ਹੋ ਕੇ ਜਾਂਦਾ ਇਹਨਾਂ ਸਰਕਾਰਾਂ ਤੋਂ ਇਹਨੂੰ ਚਾਰਨਿੰਗ ਆ ਕੇ ਉਹ ਛੜਕਾ ਤੇ ਜਾਂ ਇਹ ਸਫਰ ਕਰੇ ਇਹਨਾਂ ਜਾਂ ਕਿਤੇ ਵੀ ਜਾਏ ਇਹ ਸਾਡੀ ਮਜਬੂਰੀ ਆ ਕਿ ਅਸੀਂ ਇਹ ਇੰਨਾ ਸਰਕਾਰਾਂ ਨੇ ਸਾਨੂੰ ਇਸ ਬੰਨੇ ਝੋਕਿਆ ਕਿ ਤੁਸੀਂ ਇਹ ਬਸ ਸੜਕਾਂ ਤੇ ਰੁਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ ਜਦੋਂ ਅਸੀਂ ਉਥੋਂ ਉੱਠ ਕੇ ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਨੇ ਆ ਤੇ ਆਪਣਾ ਤੁਹਾਡੀਆਂ ਮੰਗਾ ਜਿਹੜੀਆਂ ਮੰਨ ਲਿਆ ਜਾਣੀਆਂ ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ ਉਹ ਤੇ ਜਿਹੜਾ ਕਰੂਨ ਸੀਗੇ ਜਿਹੜੇ ਉਹਨਾਂ ਵਾਪਸ ਲੈ ਲੇ ਪਰ ਜਿਹੜੀ ਐਮਐਸਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ ਉਹਨਾਂ ਅਜੇ ਤੱਕ ਨਹੀਂ ਸਾਨੂੰ ਦਿੱਤੀ ਸਾਨੂੰ ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਆ ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ ਕੋਈ ਛੱਡ ਕੇ ਦੱਸੇ ਘਰ ਕੁਝ ਦਿਹਾੜੀ ਦੀ ਅਕਲ ਇੱਕ ਮਿੰਟ ਨਹੀਂ ਕੋਈ ਇੱਧਰ ਉੱਧਰ ਹੁੰਦਾ ਪਰ ਆਪਾਂ ਦੀ ਸਾਨੂੰ ਜੇ ਲੋਡ ਪਈ ਜਿੰਨੀ ਦੇਰ ਵੀ ਉਹ ਭਾਲਣੀ ਅਸੀਂ ਬਹਿ ਵੀ ਸਕਨੇ ਆ ਜੇ ਪਹਿਲਾ ਸਾਲ ਬੈਠੇ ਰਿਆਂ ਦੇ ਕੋੜ ਕੀ ਫਰਕ ਪੈਣਾ ਹੁਣ ਵੀ ਜਾਵਾਂਗੇ ਸਾਡੀ ਮਜਬੂਰੀ ਆ ਕੋਈ ਸ਼ੌਂਕ ਨਹੀਂਗਾ ਪਰ ਅਸੀਂ ਜਿੱਤ ਚਾਹੁੰਦੇ ਆ ਸਾਡੀ ਜਿਹੜੀ ਜਿੱਤ ਸਾਡੀ ਮਜਬੂਰ ਸਾਨੂੰ ਜਿਹੜਾ ਸਾਨੂੰ ਇਹ ਵੀ ਗੱਲ ਆ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ ਦੁਕਾਨ ਅੰਦਰ ਵੀ ਨੇ ਸਾਡੇ ਨਾਲ ਤੇ ਆਪਾਂ ਹਰ ਹਾਲੇ ਹਾਈਲੇ ਜਿਹੜਾ ਇੱਜ਼ਤ ਪ੍ਰਾਪਤ ਕਰਾਂਗੇ ਆਪਣਾ ਨਾਮ ਦੱਸੋ ਸਲੱਖਣ ਸਿੰਘ ਜੀ ਸਲੱਖਣ ਸਿੰਘ ਜੀ ਤੁਸੀਂ ਦਿੱਲੀ ਚਲੇ ਹੋ ਬੈਗ ਵੀ ਲੱਗਾ ਬੈਗ ਵੀ ਮੋਢੇ 'ਮਾਕ ਲੈ ਹਾਂ ਜਿਦਾਂ ਦੀ ਤਿਆਰੀ ਹੈਗੀ ਹੈ ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ ਮਾਂ ਮਾਂ ਪੱਜਾ ਮੀਟਿੰਗ ਜਿਹੜੀ ਹੋ ਰਹੀ ਆ ਉਹਦੇ ਮਾਰ ਚੱਲੇ ਆਂ ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੀਵਾਲ ਉਹਨਾਂ ਵੱਲੋਂ ਅਸੀਂ ਕਾਲ ਦੇ ਵਿੱਚ ਅਸੀਂ ਜਾ ਰਹੇ ਆਂ ਵੀ ਜਿੱਥਾਂ ਵੀ ਉਹ ਕਹਿਣਗੇ ਉਸ ਤੱਕ ਹੀ ਜਾਣਾ ਉਹਦੇ ਇਸ਼ਾਰਾ ਹੋਣਾ ਹੈ ਹਾਂ ਬਕਰ ਤੇ ਸਾਨੂੰ ਦੇਖਣ ਵਾਸਤੇ ਕਿਉਂ ਆਏ ਅਸੀਂ ਕਿਦਾਂ ਸਮਝੀਏ ਸਰਕਾਰ ਦਾ ਰਵਈਆ ਕਿਦਾਂ ਸਮਝੀਏ ਕੋ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ ਇਹ ਮੇਰੇ ਬਣ ਦੇ ਦਿੱਤੀਆਂ ਵੀ ਹਾਂ ਅਸੀਂ ਮੰਗਾ ਤੇ ਵੀ ਆ ਤੁਹਾਡੀਆਂ ਦੇਤੀਆਂ ਸਾਨੂੰ ਤੇ ਮੁੜ ਕੇ ਮੁੱਕਰ ਗਈ ਹੈ ਬੇਈਮਾਨ ਹੋਣ ਲਈ ਹੈ ਹਾਂ ਹੁਣ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟ੍ਰੈਂਟਾਂ ਲੈਂਦੇ ਨਹੀਂ ਆਉਣਾ ਅਸੀਂ ਆਖਾਂਗੇ ਬੱਚਾ ਤੇ ਜਾਵਾਂਗੇ ਗੱਡੀਆਂ ਤੇ ਜਾਵਾਂਗੇ ਅਸੀਂ ਉੱਥੇ ਜਾ ਕੇ ਹੰਜਾਣਾ ਹੀ ਜਾਣਾ ਜਿੱਤਾਂ ਵੀ ਹੋ ਸਕੇ ਉਸ ਤੱਕ ਜਾਵਾਂ ਜੇ ਕੋਈ ਹਨ ਅਟਕਣਾ ਪੈਂਦੇ ਅਸੀਂ ਉਹ ਜਿਹੜੇ ਮੱਛੇ ਅਸੀਂ ਚੱਲਾਂਗੇ ਜੋ ਵੀ ਦੁੱਖ ਆਵੇ ਜਾਂ ਤਕਲੀਫ ਆਵੇ ਕੁਝ ਵੀ ਆਏ ਉਖੇ ਰਾ ਕੇ ਵੀ ਅਹੀਂ ਉਹ ਟੇਂਗਰਦ ਵਿੱਚ ਜਾਣਾ ਚਾਹੀਦਾ ਇਹ ਨਹੀਂ ਵੀ ਇਸੇ ਲੰਗਰ ਲੈ ਕੇ ਜਾਣਾ ਵਾ ਲੰਗਰ ਦਾ ਮਿਲ ਗਿਆ ਜਾਂ ਨਹੀਂ ਮਿਲ ਗਿਆ ਜਾਂ ਲੈ ਕੇ ਜਾਣਾ ਨਹੀਂ ਹੋਲੀਪੁਰ ਲੰਗਰ ਨਹੀਂ ਕੋਈ ਕੋਈ ਉਹ ਕੇ ਵੀ ਰਾ ਕੇ ਅਹੀਂ ਉਹ ਟਾਈਮ ਜਿਹੜਾ ਅਸੀਂ ਖੱਡ ਕੇ ਆਉਣਾ ਹੈ ਜਿੰਨਾ ਚਿਰ ਸਾਡੀਆਂ ਗੱਲਾਂ ਨਾ ਮੰਗੀਆਂ ਮਨੇ ਉਹੀਂ ਉੱਥੇ ਜਾ ਕਰਾਂਗੇ ਸੁਭਾ ਦੁੱਨਣ ਵੀ ਬੜਾ ਲੰਮਾ ਚੱਲਿਆ ਸੀ ਅੱਜ ਵੀ ਇੱਕ ਮਹਾਪੰਚਾਇਤ ਨਹੀਂ ਚੱਲੇ ਉਹ ਲੱਗਦਾ ਕਿ ਅੱਗੇ ਹੋਰ ਸਮਾਜੇ ਵੱਧ ਗਿਆ ਤੇ ਇੱਥੇ ਰਹਿਣਾ ਪਿਆ ਸਕੇਗੇ ਲਾਂਗ ਲੜਾਂਗੇ ਜੀ ਹੱਕ ਸੱਚ ਵਾਸਤੇ ਲੜਨਾ ਹੈ ਇਹ ਨਹੀਂ ਪੀਰੇ ਇਹ ਸਾਰਾ ਜਿਹੜਾ ਇਹ ਖੇਤੀ ਦਾ ਸਾਰਾ ਚੜ ਖੇਤੀ ਦੇ ਤੇ ਸਾਰੇ ਪਪਾਲ ਚੱਲਦੇ ਨੇ ਖੇਤੀ ਸਭ ਕੁਝ ਚੱਲਦਾ ਹੈ ਤੇ ਉਹਨਾਂ ਨੇ ਸਾਨੂੰ ਇਹ ਮਾਰੂ ਨੀਤੀਆਂ ਵਰਤਣ ਡਈ ਹੈ ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝ ਜਾ ਤੁਹਾਨੂੰ ਕਰਨ ਚਾਹੀਦੀ ਹੈ ਤੇ ਇਹ ਸਮਝ ਨਹੀਂ ਇਹ ਨੀਤੀਆਂ ਨਹੀਂ ਵਰਤਣਾ ਚਾਹੀਦਾ ਸਾਡੇ ਤੋਂ ਉਹ ਜਿਹੜੇ ਕਰਖਾਨ ਘਏ ਨੇ ਉਹਨਾਂ ਨੂੰ ਇਹ ਉਹਨਾਂ ਨੇ लाठीचार्ज ਵੀ ਕੀਤਾ ਹੈ ਅੱਸੂ ਗੈਸ ਵੀ ਛੁੱਟੇ ਨੇ ਕਈ ਸਾਡੇ ਸੀਧ ਵੀ ਹੋ ਗਏ ਨੇ ਤੇ ਉਹ ਜਿਹੜਾ ਲਖਮੀਨ ਲਖੀ ਤੇ ਤੁਸੀਂ ਵੀ ਚੜੇ ਕਾਨ ਸਾਡਾ ਹੋਇਆ ਕਾਲੇ ਸਿੰਘ ਸੀ ਦੋਈ ਨੇ ਉਹਨਾਂ ਵਾਰੇ ਵੀ ਅਸੀਂ ਕਿੰਨਿਆ ਵੀ ਉਹਨਾਂ ਹੁਣ ਸਾਹਮਣੇ ਨਾ ਚੀਦਾ ਇਹ ਕਾਲੇ ਕਾਨੂੰਨ ਨੇ ਉਹ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਚੰਦ ਦਿੱਤੇ ਜਾਣ ਤੁਸੀਂ ਫਿਰ ਆ ਵੀ ਕਿਉਂਕਿ ਅਸੀਂ ਆਪਣੀ ਵਾਅਦ ਨਹੀਂ ਸਾਰਿਆਂ ਵਾਸਤੇ ਆਕਾਸ਼ ਇੱਥੇ ਦੁਕਾਨਦਾਰ ਵੀ ਇੱਥੇ ਦੇ ਵਿੱਚ ਆ ਸਾਰਾ ਕੁਝ ਇੱਥੇ ਵਿੱਚ ਹੁੰਦਾ